ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਤੁਹਾਡੇ ਨਾਲ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਸਤਾਈ ਸ਼ੁਰੂ ਕੀਤਾ ਸੀ। ਉਸ ਦਾ ਰਹਿੰਦਾ ਭਾਗ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਸਰਦਾਰ ਹਰੀ ਸਿੰਘ ਭੰਗੀ ਲਈ ਤਾਂ ਰਾਤ ਕੱਟਣੀ ਔਖੀ ਹੋਈ ਪਈ ਸੀ। ਉਸ ਨੂੰ ਤਾਂ ਕਸੂਰ ਖਾਲਸੇ ਅੱਗੇ ਝੁਕਿਆ ਦਿਖਾਈ ਦੇ ਰਿਹਾ ਸੀ। ਉਸਨੇ ਸੁਪਨਾ ਦੇਖਿਆ ਕਿ ਲੱਖਾਂ ਭੇਡਾਂ ਦੇ ਵਗ ਨੂੰ ਇੱਕ ਸ਼ੇਰ ਦਵੱਲੀ ਫਿਰਦਾ ਸੀ। ਕਦ ਰਾਤ ਬੀਤੇਗੀ, ਕਦ ਦਲ ਕੂਚ ਕਰੇਗਾ? ਸਰਦਾਰ ਪਿਆ ਹੋਇਆ ਬੋਲਿਆ। ਭੰਗੀ ਮਿਸਲ ਦੇ ਸੂਰਮਿਆਂ ਨੇ ਅੰਮ੍ਰਿਤ ਵੇਲੇ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਪਿੱਪਲੀ ਸਾਹਿਬ ਵੱਲ ਚੱਲ ਪਿਆ। ਪਿੱਪਲੀ ਸਾਹਿਬ ਹੀ ਉਹਨਾਂ ਨੂੰ ਬਾਕੀ ਚਾਰ ਮਿਸਲਾਂ ਨੇ ਮਿਲਣਾ ਸੀ। ਸਿੰਘਾਂ ਦਾ ਦਸ ਕੁ ਹਜ਼ਾਰ ਘੋੜਸਵਾਰ ਤੇ ਪੰਜ ਕੁ ਹਜ਼ਾਰ ਪੈਦਲ ਦਾ ਇਕੱਠ ਖਲੋਤਾ ਲਸ਼ਕਰ ਕਸੂਰੀਆਂ ਦਾ ਕਾਲ ਹੀ ਜਾਪ ਰਿਹਾ ਸੀ। ਮੁਖੀ ਸਿੰਘਾਂ ਨੇ ਫੈਸਲਾ ਕਰਕੇ ਖਾਲਸੇ ਦੇ ਹੁਕਮਨਾਮੇ ਚਾਰੇ ਪਾਸੀਂ ਭਿਜਵਾ ਦਿੱਤੇ। ਗੁਰੂ ਸਵਾਰੇ ਖਾਲਸਾ ਜੀ, ਪੰਥ ਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਕਸੂਰ ਉੱਤੇ ਹੱਲਾ ਕਰਨ ਦਾ ਨਿਰਣਾ ਕਰ ਲਿਆ ਹੈ। ਖਾਲਸੇ ਪੰਥ ਦੀ ਲਾਜ ਹਿੱਤ ਜਿਸ ਨੂੰ ਵੀ ਲੜਨ ਮਰਨ ਦਾ ਚਾਅ ਹੈ, ਤੁਰੰਤ ਗੁਰੂ ਕੀ ਵਡਾਲੀ ਆ ਦਰਸ਼ਨ ਦੇਵੇ। ਦਲ ਨੇ ਦੂਜਾ ਪੜਾਅ ਗੁਰੂ ਕੀ ਵਡਾਲੀ ਕਰਨਾ ਸੀ। ਪੰਜ ਕੁ ਹਜ਼ਾਰ ਸਿੰਘ ਗੁਰੂ ਕੀ ਵਡਾਲੀ ਦਲ ਨੂੰ ਆ ਮਿਲਿਆ। ਹੌਲੀ-ਹੌਲੀ ਜਿਵੇਂ-ਜਿਵੇਂ ਸਿੰਘਾਂ ਨੂੰ ਪੰਥ ਦਾ ਸੁਨੇਹਾ ਮਿਲ ਰਿਹਾ ਸੀ, ਗਿਣਤੀ ਵੱਧਦੀ ਜਾ ਰਹੀ ਸੀ। ਦਲ ਦਾ ਅਗਲਾ ਪੜਾਅ ਰਾਜੇ ਤਾਲ ਸੀ, ਜਿੱਥੇ ਚਾਰ ਕੁ ਹਜ਼ਾਰ ਸਿੰਘ ਹੋਰ ਆ ਰਲੇ। ਹੁਣ ਸਿੰਘਾਂ ਦੀ ਗਿਣਤੀ ਚੌਵੀ ਹਜ਼ਾਰ ਹੋ ਚੁੱਕੀ ਸੀ ਤੇ ਕਸੂਰੀ ਪਠਾਣਾਂ ਦੀ ਗਿਣਤੀ ਬਾਰਾਂ ਲੱਖ ਸੀ। ਕੁਝ ਸਿੰਘਾਂ ਨੇ ਸਰਦਾਰ ਹਰੀ ਸਿੰਘ ਨੂੰ ਹਜੇ ਵੀ ਗਿਣਤੀਆਂ ਮਿਣਤੀਆਂ ਵਿੱਚ ਪਾਉਣ ਦਾ ਯਤਨ ਕੀਤਾ, ਪਰ ਸਰਦਾਰ ਤਾਂ ਆਪਣੇ ਫੈਸਲੇ ਤੇ ਅਟੱਲ ਸੀ। ਸ਼ੁਕਰਚੱਕੀਆ ਸੂਰਮਾ ਸਰਦਾਰ ਚੜ੍ਹਤ ਸਿੰਘ ਵੀ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਸੀ। ਰਾਹ ਵਿੱਚ ਮਿਲ ਕੇ ਲੋਕ ਜੋ ਜੰਗ ਵਿੱਚ ਗਿਣਤੀ ਨੂੰ ਵੱਧ ਅਹਿਮੀਅਤ ਦਿੰਦੇ ਸਨ, ਉਹ ਬੋਲਦੇ, ਕਿੱਥੇ ਮਾਰ ਲੈਣਗੇ ਜੀ ਇਹ ਕਸੂਰ ਨੂੰ, ਇੰਨੀ ਛੋਟੀ ਗਿਣਤੀ ਦੇ ਹੁੰਦਿਆਂ ਕਦ ਸਰ ਹੁੰਦੇ ਨੇ ਕਸੂਰ ਜਿਹੇ ਮੋਰਚੇ। ਪਰ ਜੋ ਖਾਲਸੇ ਦੀ ਤਾਸੀਰ ਤੋਂ ਜਾਣੂ ਹੁੰਦੇ, ਆਖਦੇ, ਕਸੂਰ ਤਾਂ ਜੀ ਹੁਣ ਗਈ ਜਾਣੋ। ਪੰਥ ਜਦ ਤਹੱਈਆਂ ਕਰ ਲਵੇ ਤਾਂ ਬ੍ਰਹਮੰਡਾਂ ਨੂੰ ਜਿੱਤ ਲਵੇ। ਕਸੂਰ ਕਿਸ ਖੇਤ ਦੀ ਮੂਲੀ ਹੈ, ਹੁਣ ਨਹੀਂ ਬਚਦੀ। ਜੇ ਸਾਰੇ ਕਸੂਰੀਆਂ ਨੇ ਰਲ ਕੇ ਸ਼ਹਿਰ ਤੋਂ ਬਾਹਰ ਆ ਮੋਰਚਾ ਮੱਲ ਲਿਆ ਤਾਂ ਇਹਨਾਂ ਭੱਜਦਿਆਂ ਬਿੰਦ ਨਹੀਂ ਲਾਉਣਾ। ਕਿਸੇ ਰਾਹਗੀਰ ਨੇ ਬੋਲ ਮਾਰੇ, ਜੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਸੁਣ ਲਏ, ਭੱਜਣ ਵਾਲਿਆਂ ਦਾ ਤਾਂ ਪੰਥ ਹੀ ਨਹੀਂ ਏ ਭਾਈ, ਵਿਸਾਖੀ ਵਾਲੇ ਦਿਨ ਪਕਿਆਈ ਪਰਖੀ ਗਈ ਹੈ। ਮੀਂਹਾਂ ਝੱਖੜਾਂ ਤੇ ਪਾਲਿਆਂ ਨੂੰ ਪਿੰਡੇ ਤੇ ਸਹਿ ਕੇ ਵੀ ਵਾਢੀ ਯੋਗ ਹੋਇਆ ਹੈ, ਸੋ ਹੁਣ ਨਹੀਂ ਥਿੜਕਦਾ। ਸਰਦਾਰ ਨੇ ਹੱਸਦਿਆਂ ਹੋਇਆਂ ਰਾਹਗੀਰ ਨੂੰ ਜਵਾਬ ਦਿੱਤਾ, ਪੰਥ ਸਲਾਹ ਕਰਕੇ ਕਸੂਰ ਮਾਰਨ ਚੜ੍ਹਿਆ ਹੈ ਭਾਈ, ਪਰ ਸਵਾਰਥ ਜਾਨ ਕੁਰਬਾਨ ਕਰਨ ਚੱਲਿਆ ਹੈ। ਪਰਮਾਤਮਾ ਸਹਾਈ ਹੋਵੇਗਾ। ਗੱਲਾਂ ਕਰ ਰਹੇ ਦੋ ਰਾਹਗੀਰਾਂ ਵਿੱਚੋਂ ਇੱਕ ਬੋਲਿਆ, ਜਦੋਂ ਕਸੂਰੀਆਂ ਅੱਗੋਂ ਤੋਪਾਂ ਦੇ ਮੂੰਹ ਖੋਲ੍ਹ ਦਿੱਤੇ, ਉਦੋਂ ਪੰਥ ਦੀ ਸਲਾਹ ਕੌਣ ਪੁੱਛਦਾ ਹੈ, ਦੇਖਾਂਗੇ। ਦੂਜੇ ਨੇ ਜਵਾਬ ਦਿੱਤਾ।
ਸ੍ਰੀ ਗ੍ਰੰਥ ਜੀ ਮਹਾਰਾਜ ਨੇ ਆਪ ਵਾਜ ਦਿੱਤੀ ਹੈ। ਉਹੀ ਸਹਾਈ ਹੋਣਗੇ ਤੇ ਕਦੇ ਨਾ ਝੁਕਣ ਵਾਲੀ ਕਸੂਰ ਨੂੰ ਦੁਨੀਆ ਖਾਲਸੇ ਅੱਗੇ ਗੋਡਿਆਂ ਭਾਰ ਦੇਖੇਗੀ। ਫਰਲੇ ਵਾਲਾ ਇੱਕ ਮਹਾਕਾਲ ਭੁਜੰਗੀ ਬੋਲਿਆ। ਕੱਚੀਆਂ-ਕੱਚੀਆਂ ਕਰ ਰਹੇ ਸਨ ਤੇ ਪੱਕੇ ਪਕਿਆਈ ਵਾਲੀਆਂ। ਇਸ ਤਰ੍ਹਾਂ ਇਹਨਾਂ ਕੱਚੀਆਂ-ਪੱਕੀਆਂ ਨੂੰ ਸੁਣਦਾ ਸਿੱਖ ਦਲ ਕਸੂਰ ਵੱਲ ਅੱਗੇ ਵਧ ਰਿਹਾ ਸੀ। ਅਗਲੇ ਪੜਾਅ 'ਤੇ ਖਾਲਸੇ ਨੇ ਦੀਵਾਨ ਲਗਾਇਆ। ਪਰ ਲੱਗਿਆ ਕਿ ਕਸੂਰ ਤੋਂ ਆਇਆ ਇੱਕ ਸਿੱਖ ਵੀ ਦੀਵਾਨ ਵਿੱਚ ਬੈਠਾ ਹੈ ਤਾਂ ਮੁਖੀ ਸਿੰਘਾਂ ਉਸ ਨੂੰ ਕੋਲ ਸੱਦਿਆ। "ਹਾਂ ਭਾਈ ਗੁਰਮੁਖਾ, ਕੈਸੀ ਹੈ ਕਸੂਰ, ਤੂੰ ਹੀ ਦੱਸ। ਕੀ ਜਿਹੀ ਸਭ ਪਾਸੇ ਧੁੰਮ ਹੈ ਵੈਸੀ ਹੀ ਹੈ ਕਿ ਐਵੇਂ ਰੌਲਾ ਹੀ ਹੈ?" ਸਰਦਾਰ ਹਰੀ ਸਿੰਘ ਨੇ ਕਸੂਰੀਏ ਸਿੰਘ ਨੂੰ ਕੋਲ ਬਿਠਾਉਂਦਿਆਂ ਕਿਹਾ। "ਆਹੋ ਭਾਈ, ਨਾਲੇ ਇਹ ਵੀ ਦੱਸ ਕਿ ਖਾਲਸੇ ਦਾ ਸਵਾਗਤ ਲਈ ਕਸੂਰ ਦੀ ਤਿਆਰੀ ਕੈਸੀ ਹੈ? ਕੀ ਉਹਨਾਂ ਨੂੰ ਖਾਲਸੇ ਦੇ ਆਉਣ ਦੀ ਖ਼ਬਰ ਵੀ ਹੈ ਜਾਂ ਨਹੀਂ?" ਰਾਮਗੜ੍ਹੀਆ ਸਰਦਾਰ ਬੋਲਿਆ। ਕਸੂਰੀਏ ਸਿੰਘ ਨੇ ਬੋਲਣਾ ਸ਼ੁਰੂ ਕੀਤਾ, "ਖਾਲਸਾ ਜੀ, ਮੈਂ ਹੁਣੇ ਸਿੱਧਾ ਕਸੂਰ ਤੋਂ ਹੀ ਆ ਰਿਹਾ ਹਾਂ। ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਖਾਲਸੇ ਦੇ ਦੀਵਾਨ ਬਾਰੇ ਸੁਣਿਆ ਤਾਂ ਰੁਕ ਗਿਆ। ਸੱਚ ਤਾਂ ਇਹ ਹੈ ਕਿ ਖਾਲਸੇ ਦੇ ਆਉਣ ਦੀ ਰਤੀ ਭਰ ਵੀ ਸੂਹ ਨਹੀਂ ਪੁੱਜੀ ਹੈ ਕਸੂਰ ਪਠਾਣਾਂ ਨੂੰ ਕੋਈ ਖ਼ਬਰ ਨਹੀਂ। ਉਹ ਤਾਂ ਆਪਣੀ ਤਾਕਤ ਦੇ ਨਸ਼ੇ ਵਿੱਚ ਡੁੱਬੇ ਹੋਏ ਲਾਪਰਵਾਹੀ ਦੇ ਆਲਮ ਵਿੱਚ ਆਰਾਮ ਕਰ ਰਹੇ ਹਨ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਕਿ ਕੋਈ ਉਹਨਾਂ 'ਤੇ ਹਮਲਾ ਕਰ ਸਕਦਾ ਹੈ। ਕਸੂਰ ਦੀਆਂ ਗੜ੍ਹੀਆਂ ਦੇ ਦਰ ਖੁੱਲ੍ਹੇ ਹੋਏ ਹਨ। ਪਹਿਰੇ ਵੇਲੇ ਧੁੱਪ ਵਿੱਚ ਊਂਘ ਰਹੇ ਹਨ। ਤੋਪਚੀ ਛਾਵਾਂ ਵਿੱਚ ਬੈਠੇ ਯੱਕੜ ਮਾਰ ਰਹੇ ਹਨ। ਰੋਜ਼ਿਆਂ ਦੇ ਦਿਨ ਚੱਲ ਰਹੇ ਹਨ ਤੇ ਦੁਪਹਿਰ ਵੇਲੇ ਸਾਰੇ ਪਠਾਣ ਠੰਡੇ ਭੋਰਿਆਂ ਵਿੱਚ ਵੜ ਕੇ ਸੌਂ ਜਾਂਦੇ ਹਨ। ਤਾਕਤ ਦਾ ਨਸ਼ਾ ਇਸ ਕਦਰ ਸਿਰ ਚੜ੍ਹਿਆ ਹੋਇਆ ਹੈ ਕਿ ਹੁਣ ਤਾਂ ਖ਼ੁਦਾ ਦਾ ਭੈਅ ਵੀ ਨਹੀਂ ਖਾਂਦੇ। ਉਹਨਾਂ ਦਾ ਹੰਕਾਰ ਤਾਂ ਇਸ ਗੱਲੋਂ ਸੱਤਵੇਂ ਅਸਮਾਨ 'ਤੇ ਹੈ ਕਿ ਜਦ ਨਾਦਰ, ਅਬਦਾਲੀ, ਮਰਹੱਟੇ ਤੇ ਲਾਹੌਰ ਦਾ ਕੋਈ ਵੀ ਸੂਬੇਦਾਰ ਕਸੂਰ ਵੱਲ ਨਹੀਂ ਝਾਕ ਸਕਿਆ ਤਾਂ ਹੋਰ ਕੌਣ ਹਿੰਮਤ ਕਰ ਸਕਦਾ ਹੈ? ਸੋ ਖਾਲਸਾ ਜੀ, ਉਹ ਪੂਰੀ ਤਰ੍ਹਾਂ ਬੇਖ਼ਬਰ ਹਨ।" ਉਸ ਸਿੰਘ ਨੇ ਸਾਰੀ ਸਥਿਤੀ ਖੋਲ੍ਹ ਕੇ ਦੱਸ ਦਿੱਤੀ ਤੇ ਨਾਲ ਹੀ ਕਹਿਣ ਲੱਗਾ, "ਭੁੱਖੇ ਰਹਿਣ ਕਰਕੇ ਉਹ ਇੰਨੇ ਦਿਨੀਂ ਕਮਜ਼ੋਰ ਵੀ ਹੋ ਜਾਂਦੇ ਹਨ ਤੇ ਖਾਲਸੇ ਨੂੰ ਹੱਲਾ ਸਿਖਰ ਦੁਪਹਿਰੇ ਕਰਨਾ ਚਾਹੀਦਾ ਹੈ, ਤਦੋਂ ਉਹ ਅਵੇਸਲੇ ਹੋ ਕੇ ਆਰਾਮ ਕਰ ਰਹੇ ਹੁੰਦੇ ਹਨ। ਜੇ ਦਲ ਕਿਸੇ ਕਿਸਮ ਦਾ ਖੜਕਾ-ਦੜਕਾ ਨਾ ਕਰੇ, ਨਗਾਰੇ ਨਾ ਵਜਾਏ, ਨਿਸ਼ਾਨ ਨਾ ਖੋਲ੍ਹੇ ਤਾਂ ਪਠਾਣਾਂ ਨੂੰ ਆਪ ਜੀ ਦੇ ਸ਼ਹਿਰ ਵਿੱਚ ਪ੍ਰਵੇਸ਼ ਹੋ ਜਾਣ ਤੱਕ ਪਤਾ ਨਹੀਂ ਲੱਗੇਗਾ। ਰਾਹ ਵਿੱਚ ਜੇ ਕਿਸੇ ਵੀ ਤਰ੍ਹਾਂ ਦੀ ਲੁੱਟ-ਮਾਰ ਤੋਂ ਬਚਿਆ ਜਾਏ ਤਾਂ ਕੋਈ ਰੌਲਾ ਵੀ ਨਹੀਂ ਪਵੇਗਾ ਤੇ ਖਾਲਸਾ ਬਿਨਾਂ ਕਿਸੇ ਵਿਰੋਧ ਦੇ ਕਸੂਰ ਵਿੱਚ ਦਾਖ਼ਲ ਹੋ ਜਾਵੇਗਾ।" ਕਸੂਰੀਏ ਸਿੰਘ ਦੀਆਂ ਗੱਲਾਂ ਸੁਣ ਕੇ ਸਰਬੱਤ ਖਾਲਸੇ ਨੇ ਮੁਖੀ ਸਿੰਘਾਂ ਦੀ ਇਕੱਤਰਤਾ ਕੀਤੀ ਤੇ ਸਿੰਘਾਂ ਦੀਆਂ ਕਹੀਆਂ ਗੱਲਾਂ ਨੂੰ ਵਿਚਾਰਿਆ। ਉਹਨਾਂ ਆਪਣਾ ਗੁਰਮਤਾ ਸਭ ਸਿੰਘਾਂ ਨੂੰ ਸੁਣਾਇਆ। "ਖਾਲਸਾ ਜੀ, ਜਿਵੇਂ ਕਿ ਕਸੂਰ ਤੋਂ ਆਏ ਸਿੰਘ ਨੇ ਸਾਨੂੰ ਸਭ ਸਥਿਤੀਆਂ ਤੋਂ ਜਾਣੂ ਕਰਵਾਇਆ ਹੈ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁਖੀ ਸਿੰਘਾਂ ਨੇ ਇਹ ਰਣਨੀਤੀ ਘੜੀ ਹੈ ਕਿ ਕਸੂਰ ਫ਼ਤਿਹ ਕਰ ਲੈਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੁੱਟ-ਮਾਰ ਨਾ ਕੀਤੀ ਜਾਵੇ। ਹਾਲਾਂਕਿ ਅਸੀਂ ਕਸੂਰ ਨੂੰ ਲੁੱਟਾਂਗੇ, ਪਰ ਸਭ ਪਠਾਣਾਂ ਨੂੰ ਛੁਟਕਾ ਲੈਣ ਤੋਂ ਮਗਰੋਂ। ਅੱਗੇ ਰਣਨੀਤੀ ਇਹ ਹੈ ਕਿ ਸ਼ਹਿਰ ਵਿੱਚ ਸਭ ਤੋਂ ਪਹਿਲਾਂ ਪੰਜ ਮਿਸਲਾਂ ਦੇ ਸਰਦਾਰ ਦਾਖ਼ਲ ਹੋਣਗੇ। ਜੇ ਹੋ ਸਕੇ ਤਾਂ ਵਪਾਰੀਆਂ ਦੇ ਭੇਸ ਬਣਾ ਲਏ ਜਾਣ ਤਾਂ ਕਿ ਕਿਸੇ ਨੂੰ ਪਛਾਣ ਨਾ ਹੋ ਸਕੇ। ਨਾ ਨਗਾਰੇ ਵਜਾਏ ਜਾਣਗੇ ਤੇ ਨਾ ਹੀ ਨਿਸ਼ਾਨ ਖੋਲ੍ਹੇ ਜਾਣ। ਨਿਸ਼ਾਨ ਹੁਣ ਕਸੂਰ ਫ਼ਤਿਹ ਕਰਕੇ ਇੱਕੋ ਵਾਰ ਝੁਲਾਵਾਂਗੇ। ਸਰਦਾਰਾਂ ਦੇ ਮਗਰੋਂ ਫੌਜ ਛੋਟੀਆਂ-ਛੋਟੀਆਂ ਟੁਕੜੀਆਂ ਵਿੱਚ ਆਵੇਗੀ ਤੇ ਕਿਸੇ ਵੀ ਤਰ੍ਹਾਂ ਸ਼ੱਕ ਨਹੀਂ ਹੋਣ ਦੇਵੇਗੀ ਕਿ ਉਹ ਹਮਲਾਵਰ ਬਣ ਕੇ ਆਏ ਹਨ।
ਹਮਲੇ ਤੋਂ ਪਹਿਲਾਂ ਜਿੰਨੀ ਵੱਧ ਗਿਣਤੀ ਵਿੱਚ ਸਿੰਘ ਸ਼ਹਿਰ ਵਿੱਚ ਪਹੁੰਚ ਜਾਣ, ਓਨਾ ਚੰਗਾ ਹੈ। ਸ਼ਹਿਰ ਵਿੱਚ ਦਾਖ਼ਲ ਹੋ ਕੇ ਬਾਜ਼ਾਰ ਵਿੱਚ ਥਾਂ ਪੁਰ ਥਾਂ ਖਿੰਡ ਜਾਣਾ ਹੈ। ਦੋ-ਦੋ, ਚਾਰ-ਚਾਰ ਦੇ ਜਥੇ ਬਣਾ ਕੇ ਸਭ ਪਾਸੀਂ ਖਲੋ ਜਾਣਾ ਹੈ। ਬਾਜ਼ਾਰ ਵਿੱਚ ਕਿੰਨੀ ਦੂਰ ਤੀਕ ਅਸੀਂ ਖਿੱਲਰ ਜਾਵਾਂਗੇ, ਸ਼ਹਿਰ ਮਾਰਨਾ ਓਨਾ ਹੀ ਸੌਖਾ ਹੋਏਗਾ। ਸਿੰਘਾਂ ਨੇ ਇੰਜ ਹੀ ਕੀਤਾ। ਹੌਲੀ-ਹੌਲੀ ਸ਼ਹਿਰ ਵਿੱਚ ਦਾਖ਼ਲ ਹੋਣ ਲੱਗੇ ਤੇ ਬਾਜ਼ਾਰ ਵਿੱਚ ਖਿੱਲਰ ਗਏ। ਘੋੜਿਆਂ ਤੋਂ ਉਤਰ ਕੇ ਸਿੰਘ ਵੱਖ-ਵੱਖ ਦੁਕਾਨਾਂ ਤੋਂ ਚੀਜ਼ਾਂ ਦੇ ਭਾਅ ਪੁੱਛਣ ਲੱਗੇ। ਸ਼ਹਿਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ। ਕੁਝ ਸਿੰਘ ਚੁੱਪ-ਚਪੀਤੇ ਗੜ੍ਹੀਆਂ ਵਿੱਚ ਵੜਨ ਲੱਗੇ। ਜਦ ਲਗਭਗ ਸਾਰਾ ਸਿੱਖ ਦਲ ਕਸੂਰ ਦੇ ਬਾਜ਼ਾਰਾਂ, ਗੜ੍ਹੀਆਂ ਵਿੱਚ ਦਾਖ਼ਲ ਹੋ ਗਿਆ ਤਾਂ ਕਿਤੇ ਜਾ ਕੇ ਕਸੂਰੀਏ ਪਠਾਣਾਂ ਨੂੰ ਕੁਝ ਸ਼ੱਕ ਹੋਇਆ। ਪਰ ਹੁਣ ਤੱਕ ਬਹੁਤ ਦੇਰ ਹੋ ਚੁੱਕੀ ਸੀ। ਸ਼ੱਕ 'ਤੇ ਕੋਈ ਪ੍ਰਤੀਕਰਮ ਦੇਣ ਦਾ ਸਮਾਂ ਬੀਤ ਚੁੱਕਾ ਸੀ। ਜਦ ਪਠਾਣੀ ਪਹਿਰੇਦਾਰ ਭੱਜ ਕੇ ਗੜ੍ਹੀਆਂ ਦੇ ਦਰ ਭੇੜਨ ਲੱਗੇ ਤਾਂ ਅੰਦਰ ਫਿਰਦੇ ਸਿੰਘਾਂ ਨੇ ਕਿਰਪਾਨਾਂ ਦੀ ਭੇਟ ਚੜ੍ਹਾ ਦਿੱਤੇ। ਸਾਰੀ ਸਿੱਖ ਫ਼ੌਜ ਕਿਲ੍ਹਿਆਂ ਵਿੱਚ ਦਾਖ਼ਲ ਹੋ ਗਈ। ਕਸੂਰ ਦੇ ਮੁੱਖ ਦਰਵਾਜ਼ਿਆਂ 'ਤੇ ਸਿੰਘਾਂ ਨੇ ਆਪਣੇ ਪਹਿਰੇ ਬਿਠਾ ਦਿੱਤੇ ਤਾਂ ਕਿ ਬਾਹਰੋਂ ਕੋਈ ਮਦਦ ਨਾ ਪਹੁੰਚ ਸਕੇ। ਕੁਝ ਪਠਾਣ ਸੂਹੀਏ, ਜਿਨ੍ਹਾਂ ਨੂੰ ਸਿੰਘਾਂ 'ਤੇ ਸ਼ੱਕ ਹੋ ਗਿਆ ਸੀ, ਚੁੱਪ-ਚਪੀਤੇ ਪਾਸੇ ਲਿਜਾ ਕੇ ਗੁਪਤ ਢੰਗ ਨਾਲ ਪਾਰ ਬੁਲਾ ਦਿੱਤੇ ਗਏ। "ਖਾਲਸਾ ਆ ਗਿਆ, ਖਾਲਸਾ ਆ ਗਿਆ" ਦਾ ਰੌਲਾ ਸਾਰੇ ਸ਼ਹਿਰ ਵਿੱਚ ਪੈ ਗਿਆ ਤੇ ਭਗਦੜ ਮੱਚ ਗਈ। ਲੋਕ ਆਪ ਮੁਹਾਰੇ ਜਿੱਧਰ ਮੂੰਹ ਆਇਆ ਭੱਜਣ ਲੱਗੇ। ਇਸ ਆਪੋ-ਧਾਪੀ ਦਾ ਖਾਲਸੇ ਨੂੰ ਸਗੋਂ ਹੋਰ ਫ਼ਾਇਦਾ ਹੋ ਗਿਆ। ਭੀੜ ਵਿੱਚ ਰਲ ਕੇ ਉਹ ਜਿੱਧਰ ਲੋੜ ਹੁੰਦੀ ਪਹੁੰਚ ਜਾਂਦੇ ਤੇ ਪਠਾਣਾਂ ਦੀਆਂ ਨਜ਼ਰਾਂ ਵੀ ਨਾ ਆਉਂਦੇ। ਅਵੇਸਲੇ ਤੁਰਕਾਂ 'ਤੇ ਖਾਲਸੇ ਦੀ ਤਲਵਾਰ ਐਸੀ ਚੱਲੀ ਕਿ ਉਹਨਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਜੇ ਕੋਈ ਸੰਭਲਿਆ ਵੀ ਤਾਂ ਸੁਚੇਤ ਸਿੰਘਾਂ ਦੇ ਰਾਮਜੰਘਿਆਂ ਨੇ ਸਦਾ ਲਈ ਸੰਭਾਲ ਲਿਆ। ਭੋਰਿਆਂ ਵਿੱਚ ਸੁੱਤੇ ਪਠਾਣਾਂ 'ਤੇ ਤਾਂ ਸਿੰਘ ਮਾਨੋ ਬਿਜਲੀ ਬਣ ਕੇ ਡਿੱਗੇ। ਬਹੁਤ ਥੋੜ੍ਹੇ ਪਠਾਣਾਂ ਕੋਲ ਸ਼ਸਤਰ ਸਨ, ਜ਼ਿਆਦਾ ਕੋਲ ਛੋਟੀਆਂ ਕਟਾਰਾਂ ਤੇ ਛੁਰੀਆਂ, ਕਰਦਾਂ ਹੀ ਸਨ। ਬੰਦੂਕਾਂ ਵਾਲੇ ਪਠਾਣ ਜਦ ਨੂੰ ਸ਼ਿਸ਼ਤ ਬੰਨ੍ਹਦੇ, ਕੋਲ ਖਲੋਤੇ ਸਿੰਘ ਉਹਨਾਂ ਨੂੰ ਝਟਕਾ ਦਿੰਦੇ ਤੇ ਜੇ ਕੋਈ ਪਠਾਣ ਗੋਲੀ ਚਲਾਉਣ ਦੀ ਸਥਿਤੀ ਵਿੱਚ ਹੁੰਦਾ ਵੀ ਤਾਂ ਉਹ ਕਿੱਧਰ ਚਲਾਉਂਦਾ, ਸਿੰਘ ਤਾਂ ਉਸ ਦੇ ਕੋਈ ਨਜ਼ਰੀਂ ਪੈਂਦਾ ਨਹੀਂ ਸੀ, ਸਭ ਪਾਸੇ ਭਗਦੜ ਸੀ। ਇਸ ਤਰ੍ਹਾਂ ਕੁਝ ਪਠਾਣਾਂ ਨੇ ਗੋਲੀਆਂ ਨਾਲ ਆਪਣੇ ਬੰਦੇ ਹੀ ਮਾਰ ਲਏ। ਅੱਖਾਂ ਮਲਦੇ ਬੁਰਜਾਂ ਵਿੱਚੋਂ ਨਿਕਲਦੇ ਕਈ ਪਠਾਣ ਸਿੰਘਾਂ ਨੇ ਆਪਣੇ ਬਰਛੇ ਨੇਜ਼ਿਆਂ ਵਿੱਚ ਪਰੋ ਦਿੱਤੇ। ਇੱਕ ਗੜ੍ਹੀ ਫ਼ਤਹਿ ਕਰਕੇ ਸਿੰਘ ਦੂਜੀ ਗੜ੍ਹੀ ਵੱਲ ਹੋ ਤੁਰਦੇ। ਇਸ ਤਰ੍ਹਾਂ ਹੌਲੀ-ਹੌਲੀ ਸਭ ਗੜ੍ਹੀਆਂ ਆਪਣੇ ਕਬਜ਼ੇ ਹੇਠ ਕਰ ਲਈਆਂ। ਪਠਾਣ ਮੈਦਾਨ ਛੱਡ ਕੇ ਭੱਜਣ ਲੱਗੇ। ਸਿੰਘਾਂ ਨੇ ਭਗੌਤੀਆਂ ਧੂਹ ਲਈਆਂ। ਮੈਦਾਨ ਛੱਡ ਕੇ ਭੱਜਦੇ ਪਠਾਣਾਂ ਦਾ ਇਮਤਿਹਾਨ ਸਿੰਘਾਂ ਦੀਆਂ ਭਗੌਤੀਆਂ ਨੇ ਲਿਆ। ਇੱਕ ਪਠਾਣ ਇੱਕ ਸਿੰਘ ਅੱਗੇ ਹੁੰਦਾ ਬੋਲਿਆ, "ਤਲਵਾਰ ਤਾਂ ਸਾਡੇ ਦੋਹਾਂ ਦੇ ਹੱਥ ਹੈ। ਤੂੰ ਵੀ ਲੁੱਟ-ਮਾਰ ਕਰਨੀ ਹੈ ਤੇ ਮੈਂ ਵੀ ਕਰਦਾ ਹਾਂ। ਫਿਰ ਤੇਰਾ ਤੇ ਮੇਰਾ ਫ਼ਰਕ ਕਿਵੇਂ ਹੋਇਆ?" "ਬਹੁਤ ਫ਼ਰਕ ਹੈ। ਤੇਰੀ ਤਲਵਾਰ ਕਿਸੇ ਦੁਨਿਆਵੀ ਰਾਜੇ ਅੱਗੇ ਜਵਾਬਦੇਹ ਹੈ ਤੇ ਮੈਂ ਅਕਾਲ ਪੁਰਖ ਦੀ ਫ਼ੌਜ ਦਾ ਸਿਪਾਹੀ ਹਾਂ। ਪਰ ਯੋਧੇ ਤਾਂ ਆਪਾਂ ਦੋਹੇਂ ਹੀ ਹੋਏ।" "ਹੋ ਸਕਦੈ, ਪਰ ਸਾਡੇ ਸ਼ਬਦ-ਕੋਸ਼ਾਂ ਵਿੱਚ ਸੂਰਮਤਾਈ ਦੇ ਮਾਇਨੇ ਕਿਸੇ ਦੁਨਿਆਵੀ ਤਖ਼ਤ ਦੀ ਚਾਕਰੀ ਕਰਦੇ ਹੋਏ ਰਾਜ-ਭਾਗ ਵਧਾਉਣਾ ਨਹੀਂ। ਅਸੀਂ ਉਹ ਸੂਰਮੇ ਹਾਂ ਜਿਨ੍ਹਾਂ ਸ਼ਸਤਰ ਸਦਾ ਗਰੀਬ ਦੀ ਰੱਖਿਆ ਲਈ ਚੁੱਕੇ ਹਨ।" ਕਸੂਰ ਦੇ ਬਾਜ਼ਾਰ ਵਿੱਚ ਇੱਕ ਦੂਜੇ ਦੇ ਸਨਮੁਖ ਖਲੋਤੇ ਪਠਾਣ ਤੇ ਸਿੰਘ ਆਪਸ ਵਿੱਚ ਵਾਰਤਾਲਾਪ ਕਰ ਰਹੇ ਸਨ ਤੇ ਫਿਰ ਕੁਝ ਸਮੇਂ ਮਗਰੋਂ ਸਿੰਘ ਸੂਰਮਿਆਂ ਦੇ ਸ਼ਸਤਰਾਂ ਵਿੱਚੋਂ ਨਿਕਲਦੀ ਆਵਾਜ਼ ਸੁਣ ਕੇ ਸਭ ਦੰਗ ਰਹਿ ਗਏ। ਉਹਨਾਂ ਦੀਆਂ ਕਿਰਪਾਨਾਂ ਜੰਗ ਦੇ ਮੈਦਾਨ ਵਿੱਚ ਗਾ ਰਹੀਆਂ ਸਨ, "ਗਨੀਮੁਲ ਸਿਕਸਤੈ, ਗਰੀਬੁਲ ਪਰਸਤੈ।"
ਪਲਾਂ ਵਿੱਚ ਹੀ ਉਹ ਸ਼ਹਿਰ, ਜਿਸ ਨੇ ਨਾਦਰ ਅਬਦਾਲੀ ਦਾ ਨੱਕ ਭੰਨਿਆ ਸੀ, ਖਾਲਸੇ ਅੱਗੇ ਡੰਡੌਤ ਕਰ ਰਿਹਾ ਸੀ। ਕਿਧਰੇ ਭਾਲ ਵੀ ਨਹੀਂ ਲੱਭੇ ਉਹ ਪਠਾਣ, ਜਿਨ੍ਹਾਂ ਮਰਹੱਟਿਆਂ ਦੇ ਦੰਦ ਖੱਟੇ ਕਰਕੇ ਉਹਨਾਂ ਨੂੰ ਪੰਜਾਬੋਂ ਦਵੱਲਿਆ ਸੀ। ਬਾਰਾਂ ਗੜ੍ਹੀਆਂ ਤੇ ਬਾਰਾਂ ਲੱਖ ਪਠਾਣਾਂ ਦੇ ਹੰਕਾਰ ਵਿੱਚ ਖਲੋਤੇ ਕਸੂਰ ਸ਼ਹਿਰ ਨੂੰ ਮਿੱਟੀ ਵਿੱਚ ਮਿਲਦਿਆਂ ਪਲ ਵੀ ਨਾ ਲੱਗਾ। ਹੁਣ ਸਿੰਘਾਂ ਨੇ ਸਿੱਖ ਫੌਜ ਨੂੰ ਸ਼ਹਿਰ ਲੁੱਟਣ ਦੀ ਖੁੱਲ੍ਹ ਦੇ ਦਿੱਤੀ। ਸਾਰੇ ਸ਼ਹਿਰ ਨੂੰ ਮਿਸਲਾਂ ਨੇ ਵੱਖ-ਵੱਖ ਹਿੱਸਿਆਂ ਵਿੱਚ ਵੰਡ ਲਿਆ। ਕਸੂਰ ਵਿੱਚ ਧਨ-ਦੌਲਤ ਤੇ ਸੋਨੇ-ਚਾਂਦੀ ਦੇ ਅੰਬਾਰ ਸਨ। ਸ਼ਹਿਰ ਦੀ ਲੁੱਟ ਸੁਣ ਕੇ ਆਲੇ-ਦੁਆਲੇ ਦੇ ਲੋਕ ਵੀ ਆ ਗਏ ਝੋਲੀਆਂ ਭਰਨ, ਪਰ ਉਹਨਾਂ ਦੀਆਂ ਝੋਲੀਆਂ ਐਡੀਆਂ ਵੱਡੀਆਂ ਸਨ ਕਿ ਉਹਨਾਂ ਨੇ ਐਨਾ ਲੁੱਟਿਆ ਕਿ ਤਿੰਨ-ਚਾਰ ਪੁਸ਼ਤਾਂ ਵਿਹਲੀਆਂ ਬੈਠ ਕੇ ਖਾ ਸਕਣ। ਸਿੰਘਾਂ ਦਾ ਵਰਤਾਰਾ ਤਾਂ ਐਸਾ ਹੈ ਕਿ ਕਿਸੇ ਨੇ ਸੁੱਚੇ ਮੋਤੀ ਲਿਆ ਕੇ ਸਰਦਾਰ ਹਰੀ ਸਿੰਘ ਨੂੰ ਫੜਾਏ ਤਾਂ ਉਸ ਨੇ ਵਗਾਹ ਕੇ ਪਰ੍ਹਾਂ ਮਾਰੇ ਕਿ ਇਹਨਾਂ ਪੱਥਰਾਂ ਤੋਂ ਅਸੀਂ ਕੀ ਕਰਵਾਉਣਾ ਹੈ, ਤੇ ਜਿਨ੍ਹਾਂ ਲੋਕਾਂ ਨੇ ਸਰਦਾਰ ਦੇ ਸਿੱਟੇ ਉਹ ਮੋਤੀ ਚੁੱਕੇ, ਉਹਨਾਂ ਦੀਆਂ ਪੁਸ਼ਤਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ। ਸਰਦਾਰ ਤੇ ਉਸ ਦੇ ਸਾਥੀ ਸਿੰਘ ਤਾਂ ਕਸੂਰ ਦੇ ਤਬੇਲਿਆਂ ਵਿੱਚ ਪਹੁੰਚ ਗਏ, ਜਿੱਥੇ ਨਸਲੀ ਈਰਾਨੀ ਤੇ ਅਰਬੀ ਘੋੜੇ ਬੰਨ੍ਹੇ ਹੋਏ ਸਨ। ਸਰਦਾਰਾਂ ਨੇ ਉਹ ਖੋਲ੍ਹੇ ਤੇ ਉਹਨਾਂ 'ਤੇ ਸਵਾਰ ਹੋ ਗਏ। ਉਹਨਾਂ ਦਾ ਇਹੋ ਖ਼ਜ਼ਾਨਾ ਸੀ। ਆਲੇ-ਦੁਆਲੇ ਦੇ ਜੱਟ ਮੱਝਾਂ ਬਲਦ ਖੋਲ੍ਹ ਕੇ ਲੈ ਗਏ। ਜਿਹਦੇ ਹੱਥ ਜੋ ਲੱਗਾ ਉਸ ਨੇ ਲੁੱਟਿਆ। ਕਸੂਰ ਦੀਆਂ ਗਲੀਆਂ ਦੇ ਤਾਂ ਪੱਥਰ ਵੀ ਮੋਤੀ ਹੀਰੇ ਸਨ। ਇਸ ਲੁੱਟ ਤੋਂ ਮਗਰੋਂ ਕਸੂਰ ਵਿੱਚ ਇਹ ਗੱਲ ਅਖਾਣ ਵਾਂਗ ਮਸ਼ਹੂਰ ਹੋ ਗਈ, "ਭਿੱਛਕ ਭੂਪ ਸੋ ਤਹਿ ਗਏ, ਗਏ ਭੂਪ ਸੋ ਭਿੱਛਕ ਹੋਏ।" ਕਿ ਕਸੂਰ ਵਿੱਚ ਜੋ ਰਾਜੇ ਸਨ ਮੰਗਤੇ ਹੋ ਗਏ ਤੇ ਮੰਗਤੇ ਰਾਜੇ ਬਣ ਗਏ। ਪੂਰੇ ਦੋ ਦਿਨ ਇਹ ਲੁੱਟ ਚੱਲੀ ਤੇ ਤੀਜੇ ਦਿਨ ਦੂਰ ਦੇਸਾਂ ਦਾ ਮੁਲਖੀਆ ਵੀ ਕਸੂਰ ਦੇ ਲੁੱਟਣ ਦੀ ਨੀਤ ਨਾਲ ਚੜ੍ਹ ਆਇਆ। ਜਦ ਬ੍ਰਾਹਮਣ ਨੂੰ ਸਿੰਘਾਂ ਦੀ ਕਸੂਰ ਫ਼ਤਿਹ ਦਾ ਪਤਾ ਲੱਗਿਆ ਤਾਂ ਉਹ ਤੀਜੇ ਦਿਨ ਸਰਦਾਰ ਹਰੀ ਸਿੰਘ ਨੂੰ ਲੱਭਦਾ ਹੋਇਆ ਉਹਨਾਂ ਕੋਲ ਆਇਆ। ਹਾਲਾਂਕਿ ਸਰਦਾਰ ਨੂੰ ਲੱਭਣ ਵਿੱਚ ਉਹਨਾਂ ਨੂੰ ਬਹੁਤ ਮੁਸ਼ੱਕਤ ਨਹੀਂ ਕਰਨੀ ਪਈ। ਹੁਣ ਤੀਕ ਸਾਰੀ ਕਸੂਰ ਸਰਦਾਰ ਦੀ ਜਾਣੂ ਹੋ ਚੁੱਕੀ ਸੀ। ਤਿੰਨ ਦਿਨ ਤਾਂ ਉਹ ਪਠਾਣਾਂ ਤੋਂ ਡਰਦਾ ਕੁਸਕਿਆ ਹੀ ਨਹੀਂ ਸੀ। ਹੁਣ ਜਦ ਉਸ ਨੂੰ ਪੱਕਾ ਹੋ ਗਿਆ ਕਿ ਪਠਾਣ ਤਾਂ ਕਸੂਰ ਛੱਡ ਕੇ ਹਰਨ ਹੋ ਗਏ ਹਨ, ਤਾਂ ਉਹ ਕਿਸੇ ਠਾਹਰ ਤੋਂ ਬਾਹਰ ਆਇਆ ਤੇ ਬੋਲਿਆ, "ਖਾਲਸਾ ਜੀ, ਜਿਸ ਪ੍ਰਯੋਜਨ ਲਈ ਤੁਸੀਂ ਕਸੂਰ ਮਾਰੀ ਹੈ, ਉਹ ਤਾਂ ਵਿੱਚੇ ਰਹਿ ਗਿਆ ਹੈ, ਤੁਸੀਂ ਤਾਂ ਭੁੱਲ ਹੀ ਗਏ।" "ਉਹ ਭੁੱਲੇ ਕਾਹਨੂੰ ਆਂ ਪੰਡਤ ਜੀ, ਅਸੀਂ ਤਾਂ ਤੁਹਾਨੂੰ ਲੱਭਦੇ ਫਿਰਦੇ ਹਾਂ। ਕੁਝ ਸਿੰਘ ਵੀ ਭੇਜੇ ਸਨ ਤੁਹਾਨੂੰ ਟੋਲਣ ਲਈ, ਪਰ ਤੁਸੀਂ ਕਿਤੇ ਮਿਲੇ ਹੀ ਨਹੀਂ। ਹੁਣ ਸਾਨੂੰ ਤਾਂ ਤੁਹਾਡੀ ਤੀਵੀਂ ਦੀ ਪਛਾਣ ਨਹੀਂ ਨਾ, ਕਿਹਨੂੰ ਟੋਲੀਏ? ਤੁਸੀਂ ਚਲੋ ਅੱਗੇ ਲੱਗੋ ਤੇ ਦੱਸੋ ਕਿ ਕਿਸ ਗੜ੍ਹੀ ਵੱਲ ਵਾਲਿਆਂ ਚੱਕਿਆ ਸੀ ਉਸ ਨੂੰ।" ਹਾਲਾਂਕਿ ਬ੍ਰਾਹਮਣ ਪੱਕਾ ਕਰਕੇ ਆਇਆ ਸੀ ਤੇ ਉਸ ਨੂੰ ਪਤਾ ਸੀ ਕਿ ਕਸੂਰ ਫ਼ਤਿਹ ਹੋ ਗਿਆ ਹੈ, ਪਰ ਫਿਰ ਵੀ ਉਹ ਡਰ ਰਿਹਾ ਸੀ। "ਤੁਸੀਂ ਮੈਨੂੰ ਆਪਣੇ ਨਾਲ ਘੋੜੇ 'ਤੇ ਹੀ ਬਿਠਾ ਲਓ ਖਾਲਸਾ ਜੀ, ਇੱਥੋਂ ਦੂਰ ਹੈ ਉਹ ਥਾਂ?" "ਅਸੀਂ ਤੇਰੇ ਲਈ ਘੋੜਾ ਹੀ ਮੰਗਵਾ ਦਿੰਦੇ ਹਾਂ। ਘੋੜਿਆਂ ਦਾ ਕੋਈ ਘਾਟਾ ਤੇਰੀ ਜਾਨ ਨੂੰ?" ਹੱਸਦਿਆਂ ਸਰਦਾਰ ਬੋਲਿਆ। "ਨਹੀਂ ਜੀ, ਮੈਨੂੰ ਘੋੜਾ ਚਲਾਉਣਾ ਨਹੀਂ ਆਉਂਦਾ, ਤੁਸੀਂ ਮੈਨੂੰ ਆਪਣੇ ਨਾਲ। ਚਲਾਉਣ ਨੂੰ ਤਾਂ ਇਹ ਤੋਪ ਹੈ, ਘੋੜਾ ਚਲਾਈਦਾ ਨਹੀਂ ਹੁੰਦਾ, ਇਹਦੀ ਸਵਾਰੀ ਕਰੀਦੀ ਹੈ। ਚੱਲ ਆ ਜਾ।" ਕਹਿੰਦਿਆਂ ਸਰਦਾਰ ਨੇ ਪੰਡਤ ਨੂੰ ਆਪਣੇ ਅਰਬੀ ਘੋੜੇ ਵੱਲ ਸੱਦਿਆ।
ਘੋੜੇ 'ਤੇ ਚੜ੍ਹਦਿਆਂ ਪੰਡਤ ਦੋ ਤਿੰਨ ਵਾਰ ਡਿੱਗਿਆ। ਫਿਰ ਸਰਦਾਰ ਨੇ ਆਪ ਖਿੱਚ ਕੇ ਉਸ ਨੂੰ ਉੱਤੇ ਬਿਠਾਇਆ। "ਇਹਨੂੰ ਤੇ ਘੋੜੇ 'ਤੇ ਚੜ੍ਹਨਾ ਵੀ ਨਹੀਂ ਆਉਂਦਾ।" ਕੋਈ ਸਿੰਘ ਬੋਲਿਆ। "ਓ ਭਾਈ, ਜੇ ਘੋੜੇ 'ਤੇ ਚੜ੍ਹਨਾ ਹੀ ਆਉਂਦਾ ਹੁੰਦਾ, ਫਿਰ ਆਪਣੀ ਤੀਵੀਂ ਕਾਹਨੂੰ ਖੁਹਾਉਂਦਾ?" ਸਰਦਾਰ ਹਰੀ ਸਿੰਘ ਦੀ ਗੱਲ ਸੁਣ ਕੇ ਸਾਰੇ ਸਿੰਘ ਹੱਸਣ ਲੱਗੇ। ਉਸ ਗੜ੍ਹੀ ਵਿੱਚ ਜਿੱਥੇ ਬ੍ਰਾਹਮਣੀ ਦੀ ਤੀਵੀਂ ਸੀ, ਉਸਮਾਨ ਖਾਨ ਦੀ ਅਗਵਾਈ ਵਿੱਚ ਹਜੇ ਕੁਝ ਪਠਾਣ ਜਿਉਂਦੇ ਸਨ। ਖਾਲਸੇ ਨੇ ਤੇਗ ਵਾਹੀ ਤੇ ਪਲਾਂ ਵਿੱਚ ਹੀ ਪੰਜ ਸੌ ਪਠਾਣਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਉਸਮਾਨ ਖਾਨ ਨੂੰ ਵੀ ਮੌਤ ਦੇ ਘਾਟ ਉਤਾਰਿਆ ਗਿਆ। ਸਿੰਘਾਂ ਨੇ ਬ੍ਰਾਹਮਣੀ ਨੂੰ ਬਾਹਰ ਲਿਆਂਦਾ। ਬ੍ਰਾਹਮਣੀ ਦਾ ਸਿਰ ਪਲੋਸਦਿਆਂ ਭੰਗੀ ਸਰਦਾਰ ਹਰੀ ਸਿੰਘ ਨੇ ਉਸ ਨੂੰ ਬ੍ਰਾਹਮਣ ਵੱਲ ਤੋਰਿਆ ਤੇ ਬੋਲਿਆ, "ਬੇਝਿਜਕ ਖਾਲਸੇ ਦੇ ਦਰਬਾਰ ਵਿੱਚ ਪੇਸ਼ ਹੋ ਜਾਵੀਂ, ਜੇ ਕਦੇ ਫੇਰ ਉਹਨੂੰ ਕੋਈ ਚੱਕ ਚੁੱਕ ਕੇ ਲੈ ਗਿਆ ਤਾਂ। ਅਸੀਂ ਵੀ ਇਸੇ ਧਰਤੀ ਦੇ ਵਾਸੀ ਹਾਂ ਤੇ ਗਿਣਤੀ ਵਿੱਚ ਵੀ ਤੁਹਾਡੇ ਨਾਲੋਂ ਵਧੀਕ ਹਾਂ। ਫਿਰ ਐਸੀ ਬਹਾਦਰੀ ਸਾਡੇ ਅੰਦਰ ਕਿਉਂ ਨਹੀਂ?" ਕਸੂਰੀ ਬਾਹਮਣਾਂ ਵਿੱਚੋਂ ਇੱਕ ਸਰਦਾਰ ਹਰੀ ਸਿੰਘ ਨੂੰ ਪੁੱਛਣ ਲੱਗਾ। "ਫ਼ਰਕ ਸਿਰਫ਼ ਇੰਨਾ ਹੈ ਪੰਡਤ ਜੀ, ਇੱਕ ਤਾਂ ਤੁਸੀਂ ਧੜ ਅਤੇ ਤਲੀ ਵਿੱਚ ਫ਼ਰਕ ਜਾਣਦੇ ਹੋ ਤੇ ਦੂਜਾ ਤੁਸੀਂ ਸਿਰ ਆਪਣਾ ਸਮਝਦੇ ਹੋ। ਖਾਲਸੇ ਲਈ ਧੜ ਅਤੇ ਤਲੀ ਇੱਕ ਬਰਾਬਰ ਹੈ। ਸਿਰ ਧੜ 'ਤੇ ਹੋਵੇ ਭਾਵੇਂ ਤਲੀ 'ਤੇ, ਗੁਰੂ ਦਾ ਹੀ ਹੈ। ਖਾਲਸੇ ਦੀ ਖੇਡ ਸਿਰਾਂ ਤੋਂ ਪਾਰ ਦੀ ਹੈ।" ਵਾਹਿਗੁਰੂ। ਕੱਲ੍ਹ ਮਿਲਦੇ ਹਾਂ ਜੀ ਦੁਬਾਰਾ ਅਧਿਆਇ ਅਠਾਈ ਦੇ ਨਾਲ। ਤਦ ਤੱਕ ਲਈ ਜੁੜੇ ਰਹੋ ਇਸ ਚੈਨਲ ਦੇ ਨਾਲ। ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।